ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਜਿਹੜੇ ਕਿ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ Canada ਦੇ ਨਾਲ ਸੰਬੰਧਿਤ ਵਿਦਿਆਰਥੀਆਂ ਦਾ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੀਰਥ ਜੀ, ਤੁਹਾਡਾ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੀਰਥ ਜੀ। 970 ਨਵੇਂ ਕੋਰਸਾਂ ਦੀ ਲਿਸਟ ਤਾਂ Canada ਨੇ ਜਾਰੀ ਕਰਤੀ। ਹੁਣ ਸਵਾਲ ਜਿਹੜੇ ਦੋ ਖੜੇ ਨੇ ਵੱਡੇ, ਇੱਕ ਤਾਂ ਜਿਹੜੇ ਵਿਦਿਆਰਥੀ 1 Nov ਤੋਂ ਪਹਿਲਾਂ ਦਾਖਲਾ ਲੈ ਲੈਣਗੇ, ਭਾਵੇਂ ਉਹ ਬਿਜ਼ਨਸ ਦਾ ਕੋਰਸ ਹੈ, ਭਾਵੇਂ ਕੋਈ ਹੋਰ ਹੈ, ਕੀ ਉਹਨਾਂ ਨੂੰ PR ਮਿਲੇਗੀ? ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਤਾਂ ਨਹੀਂ? ਇਹ ਪਹਿਲਾ ਵੱਡਾ ਸਵਾਲ ਹੈ। ਦੂਸਰਾ ਵੱਡਾ ਸਵਾਲ, ਜਿਹੜੇ ਸਾਡੇ ਬੱਚੇ ਹੁਣ Canada 'ਚ ਪੜ੍ਹ ਰਹੇ ਨੇ ਪ੍ਰੈਜ਼ੈਂਟਲੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ PR 'ਚ ਦਿੱਕਤ ਤਾਂ ਨਹੀਂ ਹੈ? ਕਿਉਂਕਿ 1 Nov ਤੋਂ ਬਾਅਦ ਕਾਫੀ ਕੁਝ ਉੱਥੇ ਬਦਲ ਰਿਹਾ। ਹੁਣ ਮੈਂ ਚਾਹੂੰਗਾ ਕਿ ਇਹਨਾਂ ਦੋਵੇਂ ਸਵਾਲਾਂ ਨੂੰ ਤੁਸੀਂ ਇੱਕ ਇੱਕ ਕਰਕੇ ਚੰਗੀ ਤਰ੍ਹਾਂ ਐਡਰੈਸ ਕਰੋ ਔਰ ਸਾਰੇ ਪੱਖ ਸਾਂਝੇ ਕਰੋ।
ਤੇ ਬਿਲਕੁਲ ਸਰ, ਕਹਿੰਦੇ ਨਾ ਜਿਹਦੇ ਤੇ ਬੀਤਦੀ ਆ ਉਹਨੂੰ ਹੀ ਪਤਾ ਹੁੰਦਾ, ਦੂਸਰਾ ਬੰਦਾ ਤਾਂ ਜਿੰਨੀ ਮਰਜ਼ੀ ਸਲਾਹਾਂ ਦੇਈ ਜਾਵੇ। ਸੋ ਜਿਹੜਾ ਨਵਾਂ ਅਪਡੇਟ ਆਇਆ, ਸੋ 1 Nov, ਹੁਣ ਤਾਂ 1 Nov ਤੋਂ ਬਾਅਦ ਤਾਂ ਕਲੈਰਿਟੀ ਆ ਗਈ ਨਾ ਕਿ ਇਹ ਉਹਨਾਂ ਦਾ ਪ੍ਰੋਸੈਸ ਆ, ਅਸੀਂ ਇਹਨਾਂ ਦੇ ਰਾਹ ਤੇ ਚੱਲਾਂਗੇ ਤੇ ਸਾਨੂੰ ਪੜ੍ਹਾਈ ਵੀ ਜੇ ਅਸੀਂ ਵਧੀਆ ਕਰਦੇ ਆ, ਸਾਨੂੰ work ਪਰਮਿਟ ਵੀ ਮਿਲੂਗਾ ਤੇ ਅਸੀਂ PR ਵਾਸਤੇ ਵੀ ਸਾਡੇ ਜਿਹੜੇ ਉਮੀਦਾਂ ਬਹੁਤ ਵੱਧ ਜਾਣਗੀਆਂ। ਪਰ ਸਰ, ਡੱਲਾ ਸਰ, ਜਿਹੜੀ ਪ੍ਰੋਬਲਮ ਪਤਾ ਕੀ ਆ, ਜਿਹੜਾ ਬੱਚਾ ਪੜ੍ਹ ਰਿਹਾ, ਠੀਕ ਹੈ ਨਾ, ਜਾਂ ਜਿਹੜੇ ਬੱਚੇ ਦੀ ਫਾਈਲਾਂ ਲੱਗੀਆਂ ਜਾਂ ਲੱਗਣੀਆਂ 1 Nov ਤੋਂ ਪਹਿਲਾਂ ਅਕਤੂਬਰ 'ਚ ਲੱਗ ਜਾਣਗੀਆਂ, ਜਾਂ ਜਿਨ੍ਹਾਂ ਦੀ ਪੜ੍ਹਾਈ ਖਤਮ ਹੋਣ ਵਾਲੀ ਆ, ਉਹਨਾਂ ਦੇ ਮਨ ਦੇ ਵਿੱਚ ਨਾ ਹਜੇ ਵੀ ਚੀਜ਼ ਆ ਰਹੀ ਹੈ ਕਿ ਡਰ ਬੈਠਾ ਹੋਇਆ ਕਿ ਸਾਡਾ ਕੀ ਕਸੂਰ ਆ ਵੀ ਸਾਨੂੰ ਕਿਉਂ ਨਹੀਂ ਪਹਿਲਾਂ ਦੱਸਿਆ ਗਿਆ। ਬੇਟਾ, ਮੈਂ ਦੱਸਣਾ ਚਾਹੂੰਗਾ ਕਸੂਰ ਕੁਛ ਨਹੀਂ ਹੈ। ਜੇ ਨਹੀਂ ਤੁਹਾਨੂੰ ਦੱਸਿਆ ਤੇ ਇਸੇ ਕਰਕੇ ਉਹ ਤੁਹਾਡੇ ਨਾਲ ਪੂਰੀ ਤੁਹਾਡੇ ਨਾਲ ਸਪੋਰਟ ਵੀ ਉਹਨਾਂ ਨੇ ਕੀਤੀ ਆ। ਜਿੱਦਾਂ ਕਿ ਪਿੱਛੇ ਦੇ ਮਨ ਦੇ ਵਿੱਚ ਡਾਊਟ ਸੀਗਾ, ਪਹਿਲਾਂ ਤਾਂ ਇਦਾਂ ਦੀਆਂ ਖਬਰਾਂ ਵੀ YouTube channel ਤੇ ਸਾਰੇ ਵੀਡੀਓ ਵਾਇਰਲ ਹੋ ਗਈਆਂ ਸੀਗੀਆਂ ਕਿ Canada ਨੇ ਹੁਣ work ਪਰਮਿਟ ਨਹੀਂ ਦੇਣਾ। ਸੋ ਉਹ ਚੀਜ਼ ਤੇ ਤਾਂ ਬਿਲਕੁਲ ਉਹਨੇ ਠੋਕ ਕੇ ਜਵਾਬ ਦਿੱਤਾ ਕਿ ਭਰਾ ਛੱਡ ਦਿਓ ਝੂਠੀਆਂ ਅਫਵਾਹਾਂ ਫੈਲਾਉਣੀਆਂ। ਸੋ Canada ਦੇ ਜਿਹੜਾ ਇਹ ਅਪਡੇਟ ਆ ਨਾ, ਸੋ Canada ਨੇ ਮੈਂ ਤਾਂ ਕਹੂੰਗਾ ਆਪਣੀ ਇੱਜ਼ਤ ਤੇ ਕੰਮ ਕੀਤਾ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਧੱਜੀਆਂ ਉਡਾਈਆਂ ਜਾ ਰਹੀਆਂ Canada ਵੱਲੋਂ। ਤੇ ਬਟ ਜਿਹੜਾ ਹੁਣ ਨਾ ਕਲੈਰਿਟੀ ਤਾਂ ਦੇਤੀ, ਨਵੇਂ ਬੱਚੇ ਨੂੰ ਮਿਲ ਗਈ, ਪਰ ਜਿਹੜਾ ਪੁਰਾਣਾ ਬੱਚਾ ਪੜ੍ਹ ਰਿਹਾ ਉਹ ਬੜਾ ਇਸ ਵੇਲੇ ਸਟ੍ਰੈਸ ਦੇ ਵਿੱਚ ਸੀਗਾ ਕਿ ਮੇਰਾ ਕੋਰਸ, ਕਿਉਂਕਿ ਨਾ ਹੁਣ ਉਹਨੇ ਵੀ ਕੋਰਸਸ ਦੀ ਲਿਸਟ ਚੈੱਕ ਕੀਤੀ ਸਰ, 97 ਪੇਜਸ ਦੀ ਲਿਸਟ ਆ, 97 ਪੇਜਸ ਆ, 963 ਦੇ ਲਾਗੇ ਸ਼ਾਇਦ ਕੋਰਸਸ ਆ। ਸੋ ਅਰਾਊਂਡ ਮਤਲਬ ਕਿ ਤੁਸੀਂ ਲਾ ਲਓ 97 ਪੇਜਾਂ ਦੀ ਲਿਸਟ ਆ ਤੇ ਬੱਚੇ ਨੇ ਕੱਲਾ ਕੱਲਾ ਦੇਖ ਲਿਆ ਕਿ ਮੈਂ ਐਗਰੀਕਲਚਰ ਬੈਕਗ੍ਰਾਉਂਡ, IT background ਜਾਂ ਸਾਰੀਆਂ ਚੀਜ਼ਾਂ ਹੈਲਥ ਕੇਅਰ ਦਾ ਦੇਖ ਲਿਆ ਕਿ ਮੇਰਾ ਕੋਰਸ ਤਾਂ ਇਹ 'ਚ ਆਉਂਦਾ ਹੀ ਨਹੀਂ। ਪਰ ਇਹ ਨਾ ਹੋਵੇ ਨਾ ਕਿਤੇ ਚਲੋ ਮੈਨੂੰ work ਪਰਮਿਟ ਤਾਂ ਮਿਲ ਜੇ, ਮੈਂ PR ਦੇ ਵਿੱਚ ਨਾ ਕਿਤੇ ਫਸ ਜਾਵਾਂ, ਮੈਂ ਕਿਤੇ PR ਦੇ ਵਿੱਚ ਨਾ ਰਹਿ ਜਾਵਾਂ। ਉਹ ਬੜੀ ਇੱਕ ਨਾ ਨੈਗੇਟਿਵਿਟੀ ਹੈ ਇਸ ਵੇਲੇ ਵੀ Canada ਵਿੱਚ ਬੱਚਿਆਂ ਦੇ ਮਨ 'ਚ ਆ। ਤੇ ਮੈਂ ਕਹਿਣਾ ਚਾਹੂੰਗਾ, ਪਹਿਲੀ ਗੱਲ ਤਾਂ ਇਹ ਜੋ ਲਿਸਟ ਆਈ ਹੈ ਨਾ, ਜਿੱਦਣ ਇਹ ਆਈ ਹੈ ਇਹ ਉਦਣ ਦੀ ਦੇ ਰਹੇ, ਅੱਜ ਦੇ ਦੌਰ ਦੇ ਵਿੱਚ ਜਿਹੜੀ ਉਹਨਾਂ ਨੂੰ ਰਿਕੁਆਇਰਮੈਂਟ ਹੈਗੀ ਆ, ਲੰਬੇ ਸਮੇਂ ਦੇ ਵਿੱਚ ਚਾਹੀਦੀ ਹੈ ਉਹ ਆ। ਸੋ ਇਹ ਚੀਜ਼ਾਂ ਚੇਂਜ ਹੁੰਦੀਆਂ ਰਹਿਣੀਆਂ, ਘਟਦੀਆਂ ਵੀ ਰਹਿਣੀਆਂ, ਇਹ ਅਪਡੇਟ ਵੀ ਹੁੰਦੀਆਂ ਰਹਿਣੀਆਂ। ਤੋ ਜੇ ਇੱਕ ਜਿਹੜਾ ਤੁਹਾਡਾ ਸਵਾਲ ਆ ਨਾ, ਕਿ ਸਾਡੇ ਕਿਤੇ PR ਦੇ ਵਿੱਚ ਨਾ ਤੰਗੀ ਆਵੇ, ਕਿਉਂਕਿ ਮੇਰਾ ਕੋਰਸ ਲਿਸਟ ਇਹਦੇ ਵਿੱਚ ਨਹੀਂ ਹੈਗਾ, ਮਤਲਬ ਕਿ Canada ਨੂੰ ਇਹਦੀ ਕੈਟਾਗਰੀ ਦੇ ਨਾਲ ਦੇ ਬੰਦੇ ਨਹੀਂ ਚਾਹੀਦੇ, ਮੈਂ ਕਿਤੇ ਫਸ ਨਾ ਜਾਵਾਂ। ਪਹਿਲੀ ਗੱਲ ਤਾਂ ਦੱਸ ਦੇਵਾਂ, ਜੇ ਤਾਂ ਤੁਹਾਡੇ ਨੰਬਰ ਚੰਗੇ ਆਏ ਆ, ਪਹਿਲੀ ਸ਼ਰਤ ਨੰਬਰ ਚੰਗੇ ਆਉਣੇ ਚਾਹੀਦੇ ਆ। ਦੂਜੀ ਸ਼ਰਤ ਤੁਹਾਡੀ ਜੇ ਤੁਸੀਂ ਰੈਲੇਵੈਂਸੀ ਦੇ ਵਿੱਚ ਤੁਸੀਂ ਪੂਰੇ ਨਾਲ ਕੰਮ ਕੀਤਾ। ਤੀਜੀ ਸ਼ਰਤ ਵਧੀਆ ਤੁਹਾਡਾ EMPLOYER, ਸ਼ਰਤ ਨਹੀਂ ਮੈਂ ਕਹੂੰਗਾ, ਤੀਜਾ ਤੁਹਾਡਾ ਗੁੱਡ ਲੱਕ ਹੈਗਾ, ਜੇ ਤੁਹਾਨੂੰ ਚੰਗਾ EMPLOYER ਮਿਲ ਜਾਂਦਾ, ਤੁਹਾਨੂੰ ਸਪੋਰਟ ਕਰਦਾ, ਤੇ ਮੈਂ ਕਹਿੰਦਾ ਜਿੱਥੇ ਮਰਜ਼ੀ ਕਰ ਲਓ, ਤੁਹਾਡਾ PR ਛੱਡੋ, ਇੰਨੀ ਛੇਤੀ ਹੋਊਗੀ, ਤੁਹਾਡੀ ਜ਼ਿੰਦਗੀ ਦੇ ਸਾਰੇ ਸੁਪਨੇ ਪੂਰੇ ਹੋਣਗੇ। ਸਿਰਫ ਇਹ ਦੋ ਚੀਜ਼ਾਂ ਜਿਹੜੀਆਂ ਪਹਿਲੀਆਂ ਦੋ ਚੀਜ਼ਾਂ ਨਾ, ਘੱਟ ਨੰਬਰ ਤੇ ਰੈਲੇਵੈਂਸੀ ਦੇ ਵਿੱਚ ਕੰਮ ਨਹੀਂ। ਸੋ ਹਾਂ, ਜਿਹੜੇ ਬੱਚੇ ਰੈਲੇਵੈਂਸੀ ਦਾ ਖਿਆਲ ਨਹੀਂ ਰੱਖਣਗੇ, ਰੈਲੇਵੈਂਸੀ ਸਮਝਦੇ ਆ, ਪਿਛਲੇ ਸਮੇਂ ਤਾਂ ਸਾਰਾ ਕੁਝ ਧੱਕੇ ਚੱਲੀ ਜਾਂਦਾ ਸੀਗਾ, ਮੈਡੀਕਲ ਦੀ ਪੜ੍ਹਾਈ ਕੀਤੀ, ਸਿਕਿਉਰਿਟੀ ਦਾ ਕੰਮ ਕਰ ਰਹੇ ਆ, ਜਾਂ ਕੋਈ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਆ, ਸ਼ੈਫ ਦਾ ਕੰਮ ਅਸੀਂ ਕਰ ਰਹੇ ਹਾਂ, ਸਭ ਕੁਝ ਮਤਲਬ ਕਿ ਧੱਕਾ ਚੱਲਿਆ ਜਾਂਦਾ ਸੀ, ਪ੍ਰੋਵਿੰਸ ਚੇਂਜ ਕਰ ਲਏ, ਨੋਮੀਨੇਸ਼ਨ ਦੇ ਆਧਾਰ ਤੇ ਆਪਾਂ PR ਲੈ ਲੈਂਦੇ ਸੀਗੇ, PNP 5-600 point ਨਾਲ। ਉਹ ਚੀਜ਼ਾਂ ਤੇ ਹੁਣ ਰੋਕ ਲੱਗੀ ਆ, ਤਾਂ ਹੀ ਕਰਕੇ ਉੱਥੇ ਬੱਚਾ ਤੰਗ ਆ। ਸੋ ਇਸੇ ਲਈ ਕਹਿੰਦਾ ਦੋ ਸ਼ਰਤਾਂ, ਮੈਂ ਤਾਂ ਕਹਿੰਦਾ ਆਪਣੇ ਬੱਚੇ ਨੂੰ ਇੰਡੀਆ ਤੋਂ ਸਿਖਾ ਕੇ ਭੇਜੋ, ਪੁੱਤ ਨੰਬਰ ਚੰਗੇ ਲੈਣੇ ਆ, ਚੰਗੀ GPA ਨਾਲ ਪਾਸ ਹੋਣਾ। ਦੂਜੀ ਆ ਆਪਣੀ ਫੀਲਡ ਦੇ ਨਾਲ ਕੰਮ ਕਰਨਾ, ਹਾਂ ਲੱਗਾ ਰਹਿ ਪਰ ਫੋਕਸ ਰੱਖ। ਕਈ ਵਾਰੀ ਕੀ ਹੁੰਦਾ ਸਰ, ਇਹ ਵੀ ਦੱਸ ਦਵਾਂ, 35 ਸੱਟੇ ਕੰਮ ਨਹੀਂ ਮਿਲਦਾ ਜਦੋਂ ਵੀ ਆਪਾਂ ਪੜ੍ਹਾਈ ਖਤਮ ਹੁੰਦੀ ਨਾ, ਪਰ ਲੱਗਾ ਰਵੇ, ਟਾਈਮ ਪਾਸ ਕਰਦਾ ਰਵੇ, ਪਰ ਲੌਂਗ ਟਰਮ ਇੱਕੋ visa ਰੱਖੇ, ਨਾਲ ਦੀ ਨਾਲ ਅਪਲਾਈ ਕਰ। ਜਿੱਦਣ ਮੇਰੀ ਰੈਲੇਵੈਂਸੀ ਦੀ ਜੌਬ ਮਿਲੀ, ਤਨਖਾਹ ਨਹੀਂ ਦੇਖਣੀ, ਭਾਵੇਂ ਜਿੱਥੇ ਅੱਜ ਮੈਂ ਪਾਰਟ ਟਾਈਮ ਕੋਈ ਕੰਮ ਕਰ ਰਿਹਾ ਜਾਂ ਰੈਲੇਵੈਂਸੀ ਦੇ ਅਗੇਂਸਟ ਕੰਮ ਕਰ ਰਿਹਾ, ਤਨਖਾਹ ਜ਼ਿਆਦਾ ਵਾ, ਉਹ ਛੱਡ ਕੇ ਰੈਲੇਵੈਂਸੀ ਵੱਲ ਨੂੰ ਜਾਣਾ ਕਿ ਆਪਣੇ ਐਕਸਪੀਰੀਅੰਸ ਦੇ ਜਿਹੜੇ ਕਿ ਪੁਆਇੰਟ ਗੇਨ ਕਰ ਸਕਾਂ। ਸੋ ਇਹ ਸਾਰੀਆਂ ਚੀਜ਼ਾਂ ਵਧੀਆ ਹੋਣਗੀਆਂ, ਪਰ ਜਿਹੜਾ ਕਿ ਬੱਚਾ ਜੁਗਾੜ ਵਾਲੇ ਪਾਸੇ ਗਿਆ ਹੁਣ ਆਉਣ ਵਾਲੇ ਸਮੇਂ ਡੈਫੀਨੇਟਲੀ ਉਹੀ ਖਰਾਬ ਹੋਊਗਾ। ਸਿੱਧੇ ਸਿੱਧੇ ਰਸਤੇ ਤੇ ਜਾਣ ਵਾਲਾ ਬੱਚਾ, ਲੌਂਗ ਟਰਮ ਦੇ ਸਾਰੇ ਡਾਊਟ ਕਲੀਅਰ ਕਰਨ ਵਾਲਾ ਬੱਚਾ ਬਹੁਤ ਵਧੀਆ ਤਰੀਕੇ ਨਾਲ ਜਾਊਗਾ। ਯਾਰ ਇੱਕ ਚੀਜ਼ ਮੰਨ ਕੇ ਚੱਲੋ, Canada ਅੱਜ ਵੀ ਬੱਚਿਆਂ ਦਾ ਸਾਥ ਦੇ ਰਿਹਾ। ਸਿਰਫ Canada ਕੀ ਕਹਿ ਰਿਹਾ, ਯਾਰ ਪੜ੍ਹ ਲਓ ਤੇ ਸਾਡੇ ਜਿਹੜੇ ਰੂਲਸ ਰੈਗੂਲੇਸ਼ਨ ਨੂੰ ਫੋਲੋ ਕਰ ਲਓ, ਸਿੰਪਲ ਜਿਹਾ ਉਹਨਾਂ ਦਾ ਫੰਡਾ ਜਿਹੜਾ ਹੈਗਾ, ਤੇ ਉਹ ਆਪਾਂ ਕਰਦੇ ਚੱਲੀਏ ਤੇ ਸਾਰਾ ਕੁਝ ਸਰ ਬਹੁਤ ਵਧੀਆ ਹੋਊਗਾ। ਸਰ ਇਹ ਜਿਹੜਾ ਅਪਡੇਟ ਆਇਆ ਨਾ, ਇਹਨੂੰ ਮੈਂ ਬਹੁਤ ਪੋਜ਼ਿਟਿਵ ਦੇਖ ਰਿਹਾ, ਕਿਉਂਕਿ ਜਿੰਨੀਆਂ ਜਲੇਬੀਆਂ, ਜਿੰਨੀਆਂ ਗੰਢਾਂ ਸੀਗੀਆਂ ਨਾ, ਜਿੰਨਾ ਸੋਸ਼ਲ ਮੀਡੀਆ ਤੇ ਭੰਡਿਆ ਜਾਂਦਾ ਸੀ, ਹਰ ਚੀਜ਼ ਦਾ ਜਵਾਬ ਉਹਨਾਂ ਨੇ ਇਸ ਛੋਟੇ ਜਿਹੇ ਅਪਡੇਟ 'ਚੋਂ ਬੱਚਿਆਂ ਨੂੰ ਦੇ ਦਿੱਤਾ।
ਬਿਲਕੁਲ ਸਹੀ ਗੱਲ ਹੈ ਜੀ। ਸੋ ਬੜੀ ਇੰਪੋਰਟੈਂਟ ਤੇ ਮਹੱਤਵਪੂਰਨ ਗੱਲ ਹੈ ਜਿਹੜੀ ਤੁਸੀਂ ਸਾਂਝੀ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਵਿਦਿਆਰਥੀਆਂ ਦੇ ਲਈ ਇਹ ਗੱਲ ਤੁਹਾਡੀ ਬਹੁਤ ਫਾਇਦੇਮੰਦ ਰਹਿਣੀ ਹੈ। ਤੀਰਥ ਜੀ, ਹੁਣ ਇਹ ਤਾਂ ਗੱਲ ਰਹਿ ਗਈ 1 ਨਵੰਬਰ। ਹੁਣ ਤੁਹਾਡਾ ਨਜ਼ਰੀਆ ਕੀ ਹੈ, 1 ਨਵੰਬਰ ਤੋਂ ਪਹਿਲਾਂ ਬੱਚੇ ਫਾਈਲਾਂ ਲਾਉਣ ਜਾਂ 1 ਨਵੰਬਰ ਤੋਂ ਬਾਅਦ ਚ ਲਾਉਣ?
ਸਰ ਜਿਹਦੀ offer letter ਆਈ ਹੋਈ, ਜਿਹਦੀ ਫੀ ਪੇਮੈਂਟ ਹੋਈ ਹੋਈ ਹੈ, ਡੈਫੀਨੇਟਲੀ ਲਾਵੇ ਯਾਰ, ਬੇਫਿਕਰ ਹੋ ਲਾਵੇ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ 1 ਨਵੰਬਰ ਤੋਂ ਬਾਅਦ ਤਾਂ ਜੇ ਹੋਰ ਕਲੈਰਿਟੀ ਆਉਣੀ ਆ, ਕਲੈਰਿਟੀ ਨਹੀਂ ਐਮਬੈਸੀ ਵੱਲੋਂ ਨਹੀਂ ਆਉਣੀ, ਕੋਰਸਸ ਦੀ ਲਿਸਟ ਚੇਂਜ ਹੋਣੀ ਆ। ਸੋ 1 ਨਵੰਬਰ ਤੋਂ ਪਹਿਲਾਂ ਤਾਂ ਕਹਿ ਲਓ ਕਿ ਜਿਹੜਾ ਇੱਕ ਮਨ ਦੇ ਵਿੱਚ ਡਰ ਰਹੂਗਾ ਨਾ, ਮੇਰਾ ਕੋਰਸ ਹੈਗਾ ਨਹੀਂ ਹੈ, ਮੇਰਾ ਸਲਾਹਕਾਰ ਮੈਨੂੰ ਸਹੀ ਸਲਾਹ ਦਿੰਦਾ ਜਾਂ ਨਹੀਂ ਦਿੰਦਾ। ਸੋ 1 ਨਵੰਬਰ ਤੋਂ ਫਾਈਲ ਜੇ ਐਮਬੈਸੀ 'ਚ ਚਲੇਗੀ ਫਿਰ ਮੈਟਰ ਨਹੀਂ ਕਰਦਾ ਭਰਾ, ਤੁਸੀਂ work ਪਰਮਿਟ ਲੈ ਕੇ ਹੀ ਜਾਓਗੇ, ਟੈਨਸ਼ਨ ਨਹੀਂ ਆ। ਤੇ ਉਹ ਮੈਂ ਸਵਾਲ ਦਾ ਜਵਾਬ ਪਹਿਲਾਂ ਹੀ ਦੱਸਤਾ ਤੁਹਾਡਾ ਕਿ work ਪਰਮਿਟ ਦੇ ਵਿੱਚ ਨਹੀਂ ਤੰਗੀ ਹੁੰਦੀ, ਨਾ PR ਦੇ ਵਿੱਚ ਤੰਗੀ ਆਉਂਦੀ ਆ। ਸੋ ਅੱਜ ਇੱਕ ਹੋਰ ਐਗਜ਼ਾਮਪਲ ਇੱਥੇ ਦੇ ਦਾਂ। ਸਾਡੇ ਕਹਿੰਦੇ ਨਾ ਕਿ ਪੰਜਾਬ ਦੇ ਵਿੱਚ ਜਾਂ ਮਤਲਬ ਸਾਰੇ ਪਾਸੇ ਹੁੰਦਾ, ਜਦੋਂ ਅਸੀਂ ਵੀ ਪੜ੍ਹਦੇ ਹੁੰਦੇ ਸੀ, ਸਾਨੂੰ ਵੀ ਸੀ, ਮੈਂ ਵੀ ਨਾਨ ਮੈਡੀਕਲ ਰੱਖੀ ਸੀ ਕਿ ਦਿਖਾਉਣ ਨੂੰ ਕਿ ਮੁੰਡੇ ਨੇ ਨਾਨ ਮੈਡੀਕਲ ਰੱਖੀ ਆ ਜਾਂ ਮੁੰਡੇ ਨੇ ਬੱਚੇ ਨੇ ਸਾਡੇ ਨੇ ਮੈਡੀਕਲ ਰੱਖਿਆ। ਸੋ ਇੱਕ ਬੜਾ ਦਿਖਾਵਾ ਹੁੰਦਾ। ਮੇਰਾ ਤਾਂ ਇਹ ਮੰਨਣਾ ਵਾ ਕਿ ਜੋ ਮਰਜ਼ੀ ਕਰ ਲਓ ਭਰਾ, ਸਿਰਾ ਲਾ ਕੇ ਕਰ ਲਓ, ਚਾਹੇ ਆਰਟਸ ਕਰ ਲਓ। ਆ ਜਿੰਨੇ ਸਾਡੇ ਆਈਏਐਸ ਆਫੀਸਰ, ਪੀਸੀਐਸ ਆਫੀਸਰ, ਵੱਡੇ ਗਜ਼ਟਿਡ ਆਫੀਸਰ ਆ, ਮੋਸਟਲੀ ਆਈਏਐਸ ਜਿਹੜੇ ਕਿ ਆਰਟਸ ਬੈਕਗ੍ਰਾਉਂਡ 'ਚ ਹੁੰਦੇ, ਬਟ ਕੌਣ ਹੁੰਦੇ? ਸਿਰੇ ਲੱਗੇ ਹੁੰਦੇ ਆ। ਸੋ ਇਹੀ ਵਪਾਰ ਦੇ ਵਿੱਚ ਵੀ ਗੱਲ ਹੁੰਦੀ ਆ ਯਾਰ, ਵਪਾਰ ਚਾਹੇ ਵੱਡਾ ਖੋਲਣਾ ਚਾਹੇ ਛੋਟਾ ਖੋਲਣਾ, ਯਾਰ ਇੱਥੇ ਤਾਂ ਗੋਲ ਗੱਪਿਆਂ ਦੀ ਰੇਹੜੀਆਂ ਵਾਲੇ ਨੇ ਵੀ ਸਿਰਾ ਲਾਇਆ ਹੋਇਆ, ਛੋਟੀ ਜਿਹੀ ਦੁਕਾਨ ਵਾਲੇ ਚਾਹ ਵੇਚਣ ਵਾਲੇ ਨੇ ਵੀ ਇੱਥੇ ਸਿਰਾ ਲਾਇਆ ਹੋਇਆ। ਸੋ ਜੋ ਕੰਮ ਕਰੋ ਤੁਹਾਡੇ ਤੋਂ ਵਧੀਆ ਨਾ ਕੋਈ ਕਰ ਸਕੇ। ਸੋ ਜਿਹੜੀ ਪੜ੍ਹਾਈ ਤੁਸੀਂ ਕਰਦੇ ਆ ਉਹ ਵਧੀਆ ਗ੍ਰੇਡਸ ਦੇ ਨਾਲ ਪੜ੍ਹਾਈ ਕਰ ਲਓ, ਵਧੀਆ ਨੰਬਰਸ ਦੇ ਨਾਲ ਪੜ੍ਹਾਈ ਕਰ ਲਓ, ਸੋ ਸਿਰਾ ਲੱਗੇਗਾ, ਆਪ ਹੀ ਵਧੀਆ ਜੌਬ ਮਿਲ ਜਾਣੀ ਹੈ ਨਾਲ ਰਲਦੀ ਹੋਈ, ਆਪ ਹੀ ਵਧੀਆ EMPLOYER ਨੇ ਵੀ ਤੁਹਾਨੂੰ ਸਪੋਰਟ ਕਰਨਾ ਤੁਹਾਡੇ ਟੈਲੈਂਟ ਨੂੰ ਦੇਖਦੇ ਹੋਏ। ਸੋ ਮੀਨਸ ਪ੍ਰੋਬਲਮ ਨਹੀਂ ਰਹਿਣੀ। ਹਾਂ, ਇੱਕ ਗੱਲ ਫॉਰ ਸ਼ੋਰ ਹੈਗਾ, Canada ਜੇ ਜਾਣਾ ਤਾਂ ਤੁਸੀਂ ਬੱਚਿਆਂ ਨੂੰ ਮੈਂ ਕਹੂੰਗਾ ਜਾਂ ਪੇਰੈਂਟਸ ਨੇ Canada ਬੱਚਾ ਭੇਜਣਾ, ਜੇ ਪੜ੍ਹਾਈ ਨੂੰ ਤਵੱਜੋ ਨਹੀਂ ਦਿੱਤੀ ਨਾ ਤਾਂ ਕੋਈ ਫਾਇਦਾ ਨਹੀਂ ਹੈਗਾ। ਹਾਂ, ਮੈਂ ਮੰਨਦਾ ਪਾਰਟ ਟਾਈਮ ਕੰਮ ਵੀ ਬੱਚਿਆਂ ਨੂੰ ਚਾਹੀਦਾ, ਉਹ ਵੀ ਮਿਲ ਜਾਣਾ, ਪਰ ਹਾਂ ਜੇ ਪੜ੍ਹਾਈ ਨੂੰ ਕੰਪਰੋਮਾਈਜ਼ ਨਹੀਂ ਕੀਤਾ ਫਿਰ ਤੁਸੀਂ ਆਪਣੇ ਬੱਚੇ ਨੂੰ ਮੈਂ ਕਹਿੰਦਾ Canada ਨਾ ਭੇਜੋ। ਅੱਜ ਮੈਂ ਇਸ ਵੀਡੀਓ 'ਚ ਦੁਬਾਰਾ ਕਹੂੰਗਾ, ਜਿਹੜਾ ਬੱਚਾ ਪੜ੍ਹਾਈ 'ਚ ਬਹੁਤ ਵੀਕ ਹੈਗਾ ਸੋ ਉਹਦੇ ਵਾਸਤੇ ਤਾਂ ਹੋਰ ਬੜੇ ਰਸਤੇ ਆ, Canada work ਪਰਮਿਟ ਤੇ ਜਾਵੇ, ਲੇਟਰ ਔਨ ਜਾਵੇ ਤਾਂ ਪੜ੍ਹ ਕੇ ਜਾਵੇ, ਐਕਸਪੀਰੀਅੰਸ ਗੇਨ ਕਰਕੇ ਜਾਵੇ, ਉਹ Canada study visa ਤੇ ਨਾ ਜਾਵੇ ਜਿਹਦਾ ਪੜ੍ਹਾਈ ਦੇ ਵਿੱਚ ਹੱਥ ਜਿਹੜਾ ਕੀ ਹੈ ਤੰਗ ਹੈ।
ਸੋ ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਔਰ ਬਹੁਤ ਹੀ ਮਹੱਤਵਪੂਰਨ ਸਲਾਹ ਸਟੂਡੈਂਟਸ ਨੂੰ ਤੀਰਥ ਜੀ ਵੱਲੋਂ। ਸੋ ਤੀਰਥ ਜੀ, thank you so much. ਮੈਨੂੰ ਲੱਗਦਾ ਹੈ ਕਿ ਸਟੂਡੈਂਟਸ ਜ਼ਰੂਰ ਤੁਹਾਡੀਆਂ ਗੱਲਾਂ ਤੇ ਅਮਲ ਕਰਨਗੇ। ਕਿਸੇ ਵੀ ਵਿਦਿਆਰਥੀ ਨੂੰ ਕੋਈ ਕਨਫਿਊਜ਼ਨ ਹੈ ਤੇ ਤੁਰੰਤ ਫੋਨ ਕਰੋ 85578 85578। ਬਹੁਤ ਬਹੁਤ ਧੰਨਵਾਦ ਤੀਰਥ ਜੀ।
Thank you.